ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਚਾਚਾ ਚੰਡੀਗੜ੍ਹ ਇੱਧਰ ਆ ਗਿਆ ਖਿਸਕ ਕੇ।
ਮੈਂ ਕਹਿੰਦਾ ਦੇਖ ਲਾ ਬਿਲਡਿੰਗਾਂ ਦੇਖਣ ਦੀਆਂ ਕਿਹੜੀਆਂ ਦੇਖ ਲੈ ਹੈ।
ਦੇਖਤਾ ਕਿ ਇਹਨੂੰ ਪਿਛੜਾ ਇਲਾਕਾ ਕਹਿੰਦੇ ਨੇ ਸਾਰੇ ਵੀ ਮੰਡ।
ਸਾਰੇ ਪਿਛਲੇ ਵਾਲਾ ਇਲਾਕਾ ਕਹਿੰਦੇ ਕਹਿੰਦੇ ਦਿੱਬੇ ਦੀ ਪੁੱਛਦੀ ਐ ਬਿਲਡਿੰਗਾਂ ਦੇਖ ਲੈ, ਸੱਤ ਦਸ ਅੱਠ ਮੰਜ਼ਲੀਆਂ ਬਿਲਡਿੰਗਾਂ ਬਣੀਆਂ ਪਈਆਂ।
ਆ ਲੈ ਦੇਤਾ।
ਆਈਟੀਆਈ ਦੀ ਦਿਖਦੀ ਆ ਉਹ ਆਈਟੀਆਈ ਆਪਾਂ ਤਾਂ ਉਹਦੇ ਮੈਂ ਕਹਿੰਦਾ ਦਸ ਪੰਦਰਾਂ ਫੁੱਟ ਡੂੰਘੀ ਹੋਣੀ ਉਰੇ ਤੇ ਹੋਊਗੀ ਆਰਾਮ ਨਾਲ ਹਨਾ।
ਹੋਰ ਹੋਰ ਕਿਆ। ਹਾਂ ਹੋਊਗੀ ਹੋਊਗੀ,
ਇੱਥੇ ਦੇ ਇੱਧਰ ਢਾਲ ਚਲੀ ਗਈ ਨਾ ਇਹ।
ਫਿਰ ਤਾਂ ਅਸੀਂ ਬਹੁਤ ਉੱਚੇ ਬੈਠੇ ਆ। ਹੋਰ
ਆਹ ਦੇਖੋ ਇਲਾਕਾ ਇੱਥੇ ਪੂਲਰ 'ਚ ਵੱਢੋਗੇ ਕਿਆ ਵਧੀਆ ਲੱਗਦਾ ਜੇ ਕਿਤੇ ਬੂਟੇ ਨਾ ਹੋਣ ਇਹ ਤਾਂ ਐਂ ਲੱਗੇ ਵੀ ਕਿਆ ਪਹਾੜ ਦਿਖਦੇ ਆ ਥਲੇ
ਹੋਰ ਪਹਾੜੀ ਇਲਾਕਾ ਆ ਗਿਆ।
ਲੈ ਤੂੰ ਬੂਟੇ ਦਾ ਪੱਤਾ ਆਉਣ ਤੇ ਕਹਿਣਾ ਵੀ ਚੀਜ਼ ਇਹ ਆ।
ਹੈ ਨਾ। ਫਿਰ ਪਿੰਡ ਨਹੀਂ ਨਾ ਦਿਖਦੇ, ਫਿਰ ਪੂਲਰ ਦਿਖਦੇ, ਹੁਣ ਪਿੰਡ ਦਿਖਦਾ।
ਹਾਂ ਹੋਰ ਕਿਆ।
ਇੱਥੇ ਪੱਟ ਹੋ ਗਏ ਬੂਟੇ ਇਹਨਾਂ ਤੇ।
ਉਹ ਹਰਿਆਲੀ ਹਰਿਆਲੀ ਵੀ ਆਉਂਦੀ ਆ,
ਇੱਥੇ ਟੀਲਾ ਤਾਂ ਖੜਾ ਇੱਥੇ ਗੱਬੇ ਜੇ ਉਹ ਵੱਟ ਹੋਇਆ।
ਹਾਂ
ਉਹ ਹਰਿਆਲੀ ਵੀ ਆ। ਜਿੱਦਾਂ ਕਣਕ ਵੱਢ ਹੋ ਗਈ ਹਰਿਆਲੀ ਖਤਮ ਹੋਣੀ।
ਉਹ ਮੰਡ ਵਾਲਾ ਗੁਰਦੁਆਰਾ ਦੇਖ ਉੱਪਰ ਕਿੰਨਾ ਨੀਵਾਂ ਲੱਗਦਾ ਉਹਦੇ ਤੇ ਲੱਗਦਾ ਨਾ ਇੱਥੇ
ਹੋਰ ਕਿਆ।
ਉਹ ਫਿਰ ਉਹ ਨਵਾਂ
ਤੇ
ਬਰਾਬਰੀ ਦਾ ਹੋਵੇ
ਉਹ ਸਾਹ ਨਮਾਣੇ ਆ ਇਹ, ਉਹ ਤਾਂ ਹੀ ਪਾਣੀ
ਮੰਡ ਵਾਲਾ ਗੁਰਦੁਆਰਾ
ਬਰਾਬਰੇ ਆ ਗਿਆ, ਆਪਣੇ ਬਰਾਬਰੇ ਆ ਗਿਆ ਇਹ।
ਉਤਰਦਾ ਉਹਨੂੰ, ਸਾਰਾ ਪਾਣੀ ਦਰਿਆ ਜਾਂਦਾ।
ਸਭ ਬਬੂਲਰ ਕਰਕੇ ਇਲਾਕਾ ਉੱਪਰ ਉੱਪਰ ਲੱਗਣ ਲੱਗ ਗਿਆ ਇਹ।
ਹੋਰ
ਕਿਆ ਪੱਟ ਹੋ ਗਏ ਬੂਟੇ ਬੂਟੇ ਦੇ ਪਹਿਲਾਂ ਇੱਧਰ ਹੀ।
ਪੱਟ ਹੋ ਗਿਆ।
ਉਹ ਉੱਥੇ ਵੱਟ ਹੋਏ ਆ।
ਹਾਂ
ਲੋ ਭਾਈ, ਅੱਜ ਆਇਆ ਜਗਦੀਪ ਦੇ ਖੇਤਾਂ 'ਚ।
ਉਹ ਮੰਡ ਵਾਲਾ ਗੁਰਦੁਆਰਾ।
ਹਾਂ
ਜਗਦੀਪ ਸਾਡਾ ਗਿਆ England,
ਹੂੰ
ਉਹ ਕਹਿੰਦਾ ਭਾਈ ਮੇਰੇ ਖੇਤ ਵੀ ਦਿਖਾ ਦਿਓ ਯਾਰ। ਕਹਿੰਦਾ ਹੁਣ ਬਣਾ ਵੀ ਮੈਂ ਕਹਿੰਦਾ ਦੋ ਘੰਟੇ ਦੇ ਲੱਗਿਆ ਤਾਂ ਰਹੂਗਾ ਦੇਖਣ
ਉਹ ਹਲੇ ਹੁਣੀ ਗਿਆ ਹਲੇ ਹੈਂ।
ਲਗਾਤਾਰ ਤਿੰਨ ਘੰਟੇ ਦੀ।
ਨਾ ਬਾਈ, ਹਲੇ ਗਿਆ ਥੋੜਾ ਟਾਈਮ ਹੋ ਗਿਆ ਇਹਨੂੰ, ਬਰਾਕ ਗਿਆ ਪਰ ਖੇਤ ਦਿਖਾਉਣੇ ਉਹਨੂੰ।
ਹਾਂ ਬਰਾ ਗਿਆ ਉਹ ਰੋਜ਼ ਫੋਨ ਕਰ ਲੈਂਦਾ ਉਹ।
ਬਾਈ ਹੁਣ ਜਿਹੜਾ ਰਹਿੰਦਾ ਖੇਤਾਂ 'ਚ ਉਹਨੂੰ ਐ ਹੋਈ ਜਾਂਦਾ ਫਿਰ।
ਲੈ ਭਾਈ ਦੇਖ ਲੈ,
ਹੋਰ ਯਾਰ ਲੈ ਭਾਈ ਇੰਨੀ ਇੰਨੀ ਕਿ ਤੇਰੀ ਕਣਕ ਗਿਰੀ ਹੈ ਕਿ ਹਲੇ ਹਲੇ ਤੇਰੀ ਮੱਕੀ ਦੇਖਦੇ ਆ।
ਆਹ ਤੇਰੀ ਐਨੀ ਗਿਰੀ ਬਾਈ ਹਲੇ ਕਣਕ, ਉਹੀ ਲੀਹ ਪਈ ਜਿਹੜੀ ਆ, ਗੰਨਾ ਕੱਢਿਆ ਤਾਂ
ਹਾਂ ਹਾਂ
ਸਾਹਿਬ ਜੋ ਤਾਂ ਐ ਪਾਉਂਦਾ ਲਈ
ਲੈ ਹੋਰ
ਆਹ ਕਣਕ ਕਾਹਨੂੰ ਗਿਰੀ ਆ ਮਾਮੜੀ, ਉਹ ਝੂਲੀ ਜੀ ਮਾਮੜੀ ਬਸ ਠੀਕ ਹੈ ਆ।
ਇਹ ਤਾਂ ਮਾੜੀ ਮੋਟੀ ਐ, ਮਾੜੀ ਮੋਟੀ ਐ,
ਹਵਾ ਕੱਢੀ ਜਾਂਦੇ।
ਮਾੜੀ ਮੋਟੀ ਤਾਂ ਭਾਈ ਹਿੱਲਣੀ ਹੁੰਦੀ ਬੱਲ ਵਾਲੀ ਹੈਨਾ।
ਹੂੰ
ਗੰਨਾ ਠੀਕ ਫੁੱਟਿਆ ਇਹਦਾ।
ਬਾਕੀ ਬਾਈ ਤੇਰਾ ਗੰਨਾ ਨਹੀਂ ਕਰਿਆ।
ਗੰਨਾ ਤੇਰਾ ਠੀਕ ਖੜਾ ਬਾਈ। ਤੇ ਆਹੀ ਆ ਦੇਖ ਲੈ ਲੈ।
ਉਹ ਮੱਕੀ ਦਾ ਬੀਜ ਕੇ ਗਿਆ ਤਾ ਇਹ,
ਕਿਹੜੀ?
ਹਾਂ
ਹਾਂ
ਉਹ ਪਰਲੀ ਮੱਕੀ ਆਪ ਬੀਜ ਕੇ ਗਿਆ ਹੈ ਨਾ।
ਹਾਂ, ਰੂਟਾਵੀਟਰ ਤੇਰੇ ਵਾਲਾ ਪਾ ਕੇ ਗਿਆ ਤਾਂ ਭੁੱਲ ਗਿਆ।
ਹਾਂ ਹਾਂ
ਜਾਂਦੀ ਵਾਰ
ਹੁਣ ਦਿਖਾਉਣੇ ਇਹਨੂੰ ਪਾਈ ਦੀ
ਪੱਟਾਂ ਵਾਲੀ।
ਬੱਟਾਂ ਵਾਲੀ ਦੂਈ ਮੱਕੀ
ਹੂੰ ਮੱਕੀ ਵਾਲੀ ਆ ਗਈ ਭਾਈ ਗਾਂ
ਆ ਬਾਈ। ਕੱਕ ਬਹੁਤ ਹੋਇਆ ਤੂੰ ਜਗਦੀਪ, ਇਹ ਵੀ ਦੇਖ ਮੜ ਜਾ, ਕੱਖ ਬਹੁਤ ਹੋਇਆ ਮੈਂ ਕਿਹਾ ਬੱਟਾਂ ਪਰ।
ਹੈ
ਇੱਥੇ ਪੁੱਛ ਕੋਈ ਦਵਾਈ ਕੱਖਾਂ ਕੋ ਖਾਣੀ ਇੱਥੇ ਦੇ ਪੈ ਜਾ ਇੱਥੇ।
ਨਾਲੇ ਮੁੜ ਕੇ ਹੋਵੇ ਹੀ ਨਾ,
ਉਹ ਇੱਥੇ ਦੇ ਪੈ ਜਾ, ਇੱਥੇ ਵਾਲੀ ਤਾਂ ਅਸਰ ਨਹੀਂ ਕਰਦੀ ਆ।
ਹਾਂ
ਵੀ ਮੁੜ ਕੇ ਹੋਵੇ ਹੀ ਨਾ ਕੱਖ।
ਹਾਂ
ਜੰਮੀ ਖੜੀ ਆ ਉਹਦਾ ਪੂਰੀ ਯਾਰ।
ਮੈਂ ਕਿਹਾ ਪਰ
ਉਹ ਫਿਰ ਛੋਟੀ ਯਾਰ ਜਿੰਨੀ ਦੇਖਦਾ ਉਹਦਾ ਜ਼ਮੀਨ ਦਾ ਫਰਕ ਇੱਥੇ ਰੇਤਾ ਪਿਆ ਵਾ।
ਉਹ ਉਨੀ ਕੇ ਆ
ਉਨੀ ਕੇ ਆ ਬਾਈ, ਉਨੀ ਕੇ ਆ ਜਿੰਨੀ ਹੁਣ ਇਹ ਛੋਟੀ ਕਰਕੇ ਦਿਖਦੀ ਆ।
ਉਨੀ ਗਿਆ
ਇਹ ਖੋਲਾ ਖੇਤ ਨੀਮਾ ਤਾਂ ਉੱਪਰ ਤੇ ਖੜਾ ਦੇਖਦੇ ਆ।
ਉਹ ਨਹੀਂ ਸੂਰਜ ਦਾ ਫਰਕ ਪੈਂਦਾ, ਪਾਲੇ ਪਾਸੇ ਲੱਗਿਆ ਉਨੀ ਉਹ ਦਿਖਣ ਲੱਗ ਜਣੀ ਫਿਰ।
ਹਾਂ ਹਾਂ
ਸੂਰਜ ਦਾ ਫਰਕ ਪੈਂਦਾ। ਉਹ ਇੱਕ ਦਿਨ ਦੀ ਬਜਾਈ ਆ ਇਹ,
ਗੱਲ ਏਦਾਂ ਏ,
ਲੈ ਬਾਈ
ਇੱਕ ਦਿਨ ਦੀ ਬਜਾਈ ਆ।
ਗੱਲ ਆਏ ਆ ਬਈ
ਘੰਟਾ ਪਹਿਲਾਂ ਦੀ ਇਹਦੀ।
ਬਈ ਮੀਂਹ ਦਾ ਬਹੁਤਾ ਫਰਕ ਨਹੀਂ ਪਾਇਆ, ਬਹੁਤਾ ਕਿ ਮੀਂਹ ਦਾ ਫਰਕ ਨਹੀਂ ਪਾਇਆ ਬਹੁਤਾ।
ਆਹੋ ਇੱਕ ਘੰਟਾ ਪਹਿਲਾਂ ਹੈ
ਹਾਂ
ਨਾ ਨਾ ਮੀਂਹ ਦਾ ਕੀ ਫਰਕ ਪੈਣਾ ਤਾਂ ਉਹਦੇ।
ਤੇਰੀ ਮੱਕੀ ਵੀ ਨਹੀਂ ਗਿਰੀ।
ਹਾਂ ਮੱਕੀ ਵੀ ਨਹੀਂ ਗਿਰੀ ਤੇਰੀ ਮੱਕੀ, ਮੱਕੀ ਜੰਮਿਆ ਹੀ ਖਾਸੀ।
ਹਾਂ ਹੁਣ ਤੈਨੂੰ ਕਹਿੰਦੇ ਰੱਸੀ ਲਾ ਦੇ ਆਲੇ ਦੁਆਲੇ ਹੁਣ
ਆ ਲੈ
ਹਾਂ
ਜਾਨਵਰਾਂ ਤੇ।
ਆ ਲੈ ਜਾਵਾ ਭਾਈ ਲੈ ਸਿਰੇ ਤੱਕ ਲੈ।
ਆ ਚਾਚੇ ਜਾਨਵਰਾਂ ਨੇ ਪੱਟੀ ਹੋਈ ਆ।
ਜਾਨਵਰ ਲਾਗੇ ਠੁੰਗਾ ਮਾਰਨ ਬਾਈ, ਠੁੰਗ ਮਾਰਦੇ ਆ।
ਆ ਦੇ ਅੱਗੇ।
ਆ ਜੰਮ ਸਾਰਾ ਤੇਰਾ,
ਜੰਮ ਠੀਕ ਹੈ ਨਾ ਯਾਰ,
ਜੰਮ ਤਾਂ ਠੀਕ ਆ।
ਇਹ ਸਾਰਾ ਜੰਮ ਵਧੀਆ,
ਠੀਕ ਹੈ।
ਇਹ ਸਾਰੇ ਜੰਮੀ ਪਿਆ, ਸਾਰਾ ਖੇਤ ਕੱਲਾ ਕੱਲਾ ਦਾਣਾ ਜੰਮਿਆ ਪਿਆ ਲੈ।
ਉਹ ਯਾਰ ਆ ਫਿਰ ਕਿਆ ਏ?
ਹੂੰ ਹਾਂ, ਕਿਆ ਚੀਜ਼ ਆ?
ਉਹ ਆ ਕਿਆ ਫਿਰ?
ਹਾਂ
ਆ ਦੇ, ਇਹਦੇ ਚ ਵੀ ਆ ਦੇ ਝਰੀੜ
ਉਹ ਜਾਨਵਰ ਠੁੰਗ ਮਾਰਦੇ ਆ,
ਉਹ ਕੋਈ ਨਹੀਂ,
ਠੁੱਕ ਵੱਜਦੀ ਆ।
ਜਾਨਵਰ ਠੁੰਗ ਮਾਰੀ ਵੀ ਤੋੜੀ ਵੀ ਆ, ਤੂੰ ਠੁੰਗ ਕਿਆ ਮਾਰਦੀ?
ਤੋੜੀ ਪਈ ਆ।
ਉਹ ਦੇਖੋ ਕੋਈ ਜਾਮਪਰ ਤਾਂ ਨਹੀਂ ਆਇਆ ਕੋਈ
ਨਹੀਂ,
ਦੋਨਾਂ ਨਹੀਂ ਆਇਆ।
ਆਲੇ ਦੁਆਲੇ।
ਤੋਤੇ ਨੂੰ ਕਹਿੰਦਾ ਕੱਲ ਵੀ ਡੰਡੇ ਕੱਢ ਕੇ ਚਾਰ ਪੰਜ ਇਹਦੇ ਆਲੇ ਦੁਆਲੇ ਰੱਸੀ ਲਾ ਦੇ ਦੂਰੀ,
ਹਾਂ,
ਹਾਂ
ਉਹ ਤੇ ਜਾਨਵਰ ਵੀ ਡਰਦਾ ਜਾਂ ਹਿਲਦੀ ਹੈ ਨਾ, ਉਹ ਐ ਲਸਕਾਰਾ ਮਾਰਦੀ ਸਾਲੀ, ਰੱਸੀ ਲਵਾਉਂਦੇ ਇਹਦੇ।
ਅਸੀਂ ਲਵਾਣੇ ਹਾਂ,
ਬਾਕੀ ਚਾਚੇ ਨਾਲ ਜੇ ਦੇਖੀ ਤੂੰ ਰੱਸੀ ਲਸ਼ਕਾ ਦੇ ਕਿੱਕਣਾ ਮਾਰਦੀ।
ਉਹੀ ਗੱਲ ਹੈ, ਉਹ ਵੀ ਫਾਇਦਾ ਜਾਨ ਜੂਨ ਤੇ ਫਾਇਦਾ ਛੋਟੇ ਤੇ, ਠੀਕ ਨਹੀਂ?
ਹੂੰ,
ਉਹਦਾ ਫਾਇਦਾ ਹੈ। ਉਹ ਵੀ ਯਾਰ ਤੁਸੀਂ ਕਹੀ ਜਾਂਦੇ ਨਿਕਲਦੀ ਨਹੀਂ, ਨਿਕਲਦੀ ਹੋਊਗੀ। ਉੱਪਰਲਾ ਦਾਣਾ ਜਿਹੜਾ ਮੀਂਹ ਪੈਂਦਾ ਦਾ
ਦੇਖ ਆਉਣੇ ਜਾ ਕੇ ਬਾਅਦ ਚ, ਉਹ ਦੇਖ ਆਉਣੇ ਅੱਜ।
ਨਿਕਲਿਆ ਹੀ ਹੋਊਗੀ ਉਹ ਵੀ।
ਉੱਪਰਲਾ ਦਾ ਦਾਣਾ ਚੱਲ ਪਿਆ ਹੋਊਗਾ ਉਹ।
ਬਾਕੀ ਤੇਰੀ ਬਈ ਕਣਕ ਆ ਵੀ ਤੇ ਆ ਵੀ ਨਾਲੇ ਵੀ ਉਹਦੀ ਹੋਊਗਾ, ਉਹ ਸਾਹਮਣੇ ਵਾਲੀ
ਕਿਹੜੀ ਆ ਹੇਠਾਂ ਵੀ ਇਹੀ ਹੈ।
ਹੇਠਾਂ ਵੀ ਕਣਕ ਆ,
ਹਾਂ ਹਾਂ, ਆਏਂ ਚਲੇ ਗਿਆ ਚੋਈ ਚ ਆਏ।
ਇਹ ਤਾਂ ਠੀਕ ਆ।
ਸਾਰੀ ਵਧੀਆ ਕਣਕ ਭਾਈ ਤੇਰੀ। ਲੈ
ਹੂੰ,
ਆ ਵੀ ਇਹਦੀ ਉਹ ਇੱਧਰ,
ਜਦ ਲੈਵਲ ਗਿਆ ਖੇਤ ਉਹੀ ਆ ਇਹ
ਆ ਵੀ ਇਹਦੀ ਉਹ ਅੱਗੇ।
ਆ ਵੀ ਦੀ ਆ
ਹਾਂ, ਆ ਵੀ ਇਹਦੀ ਉਹ
ਆ ਵੀ ਠੀਕ ਆ। ਇਹ ਵੀ ਲੇਟ ਬੀਜੀ ਦੀ ਇਹਨਾਂ ਨਾ ਕਿ ਗੇਤੀ ਉਹ।
ਲੇਟ ਨਾ ਨਾ ਦੇਖਦੇ ਤੇ ਠੀਕ ਹੈ, ਟਾਈਮ ਨਾਲ ਦੀ ਉਹ ਆ, ਹੁਣ ਬੱਲ ਨਿਕਲਣ ਲੱਗੀ ਆ ਜਾਂ ਆ
ਨਾਲ ਦੀ ਹੋਆ।
ਹੂੰ, ਮਮਾ।
ਦੋ ਤਿੰਨ ਦਿਨ ਦੀ ਬੱਲ ਨਿਕਲੀ ਵੀ ਆ ਇਹ।
ਹਾਂ,
ਵਧੀਆ ਫਸਲ ਹੈ।
ਹੋਰ
ਉਹ ਮੱਕੀ ਦੇ ਉੱਤੇ ਹੀ।
ਉਧਰ ਜਾ ਕੇ ਖਾਂਦਾ, ਉਧਰ ਧੁੱਪਾਂ ਵਧੀਆ ਵਧੀਆ ਹੋਊਗੀ ਨਾ।
ਹਾਂ, ਇੱਧਰ ਉਹਦੇ ਵਧੀਆ ਦਿਖੂਗੀ।
ਉਧਰ ਕਿਹੜਾ ਮਰ ਕੇ ਮੁੜ ਉਧਰ ਤੇ ਇੱਧਰ ਨੂੰ ਆ।
ਉੱਧਰ ਤੇ ਇੱਧਰ ਨੂੰ।
ਹਾਂ, ਉੱਧਰ ਇੱਧਰ ਵਧੀਆ ਦਿਖੂਗੀ।
ਮੈਂ ਕਹਿੰਦਾ ਕਿ ਇੱਧਰ ਤੇ ਉੱਧਰ ਨੂੰ ਵਧੀਆ ਦਿਖਦੀ ਆ।
ਨਹੀਂ ਵਿੱਚ ਸੂਰਜ ਪੈਂਦਾ, ਦੇਖ ਆ ਦੇ ਪੂਰਾ ਸੂਰਜਾ ਪੈ ਜਾਂਦਾ ਜੀ।
ਅੱਛਾ, ਠੀਕ ਆ।
ਤੁਹਾਨੂੰ ਦਿਖਾਉਂਦਾ ਮੈਂ ਜਾ ਆ ਵੀ ਦੇਖਿਓ, ਹੁਣ ਅਗਲਾ ਸ਼ਾਟ ਦੇਖਿਓ।
ਨਹੀਂ, ਕਣਕ ਨੂੰ ਕਿੱਥੇ ਰਹਿਣਾ
ਇਹ ਆ ਲਓ ਜੀ ਜੰਮ, ਦੇਖੋ ਜੰਮ ਭਾਈ,
ਜੰਮ ਬਹੁਤ ਵਧੀਆ।
ਐਨ ਵਧੀਆ ਜੰਮ
ਹੈ ਚਾਚੇ, ਆ ਟੋਬੇ ਦਾ ਪਾਣੀ ਆ।
ਹੂੰ, ਕਿਹੜਾ ਟੋਬਾ ਦਾ ਪਾਣੀ ਆਪਣੇ ਉਰੇ ਥਾਈਂ ਆ ਜਾਂਦਾ ਬਾਈ ਚੋਈ ਦਾ।
ਆਹ ਉਰੇ ਤਾਂ ਹੀ
ਹਾਂ
ਇਹ ਖੇਤਾਂ ਚੋਂ ਲੰਘਦੀ ਹੈ ਚੋਈ ਨਾ ਥੱਲੇ ਨੂੰ ਆਏ।
ਹਾਂ ਹਾਂ, ਇਹ
ਕਣਕ ਕਣਕ ਦੇ ਲਪਰਲੀ ਕਈ।
ਉਹੀ ਅੱਠ ਇੰਚ ਪਰ ਦਾਣਾ ਹੁੰਦਾ ਇਹਦਾ ਹਨਾ, ਅੱਠ ਕੁ ਪਰ ਤੱਕਿਆ ਤਾਂ ਮੈਂ ਅੱਠ ਨੌ ਇੰਚ ਪਰ। ਠੀਕ ਹੈ।
ਠੀਕ ਆ, ਐਨ ਜੰਮੀ ਵੀ ਵਧੀਆ।
ਉਹ ਇੱਕ ਜੜ ਉਰੇ ਜੜ ਜੜ ਕਰਕੇ ਉਹ ਵੀ ਘੱਟ ਦਿੰਦੀ ਆ। ਉਰੇ ਨਦੀ ਦਾ ਪਾਣੀ ਆਇਆ ਟੁੱਟ ਕੇ, ਉਹ ਜੜ ਚੜ ਗਈ ਗੰਨੇ ਦੀ ਉੱਪਰ ਥਾਈ, ਥੱਲੇ ਪੈ ਗਿਆ ਰੇਤਾ, ਜੜ ਬਣ ਗਈ ਦੁੱਗਣੀ ਉਹਦੀ।
ਹਾਂ, ਦੁੱਗਣੀ
ਹੁਣ ਜੜ ਕਰਕੇ ਥੋੜੀ ਉਹ ਘੱਟ ਦਿਖਦੀ ਨਹੀਂ, ਮੱਕੀ ਬਹੁਤ ਟੌਪ ਜੰਮੀ ਵੀ ਹੈ, ਦਿਖਦੀ ਪੂਰੀ ਆ ਉਹ ਵੀ।
ਨਾ। ਉਹ ਕੈਮਰਾ ਸ਼ਾਇਦ ਨਾ ਦਿਖਾਉਂਦਾ ਹੋਵੇ ਇੰਨੀ, ਪਰ ਉਹ ਜੰਮੀ ਵੀ ਬਹੁਤ ਆ ਮੱਕੀ।
ਹਾਂ
ਨਾ ਕੈਮਰਾ ਦਿਖਾ ਰਿਹਾ ਪੂਰਾ, ਮੱਕੀ ਚ ਜੰਮ ਐ ਕਕਲ ਦਿਖਾਣ ਦਿਖਾ ਰਿਹਾ ਲੈ ਕੈਮਰਾ।
ਠੀਕ ਆ,
ਆ ਵੀ ਸੀ ਸੀ ਕਰਦਾ ਉੱਪਰ।
ਆ ਲੈ
ਸੋਹਣੀ ਆ, ਚਾਰ ਕੁ ਵਿੱਘੇ ਜਗ੍ਹਾ ਹੈ ਨਾ,
ਹੋਊਗੀ ਚਾਰ ਤਾਂ ਹੈਗੀ ਆ।
ਹੈਗੀ ਆ ਇੰਨੀ ਕੁ ਤਾਂ। ਠੀਕ ਹੈ, ਵਧੀਆ।
ਬੇਲ ਦੇ ਕਿਤੇ ਚੜੀ ਹੋਈ ਹੈ।
ਚਲੀ ਬੇਲ ਦੇਖ ਲੈ, ਇਹ ਬੇਲ ਨਾ ਜੇ ਨਾ ਵੱਢ ਬਾਈ, ਇਹਦਾ ਤਾਰਾਂ ਤੇ ਚਲੇ ਜਾਂਦੀ ਹੈ।
ਹਾਂ,
ਇਹ ਇਹ ਉਹਦੇ ਕਿੱਥੇ ਨਹੀਂ ਗਈ ਵੀ ਹੈ ਅਰੇ ਸਿਰੇ ਥਾਂ ਜਾਣੇ ਨੂੰ ਦਸ ਫੁੱਟ ਪੰਜ ਫੁੱਟ ਰਹਿ ਗਈ।
ਉੱਪਰ ਤੱਕ ਚਲੇ ਗਈ।
ਆਹ ਬੇਲ
ਹਾਂ,
ਆਹ
ਆ ਦੇਖ ਲੈ
ਦੇਖ ਲੈ ਉੱਪਰ ਨਹੀਂ ਚਲੇ ਗਈ ਸਿਰੇ ਥਾਂ।
ਇਹ।
ਇਹਦਾ ਜੇ ਮੈਂ ਕਹਿੰਦਾ ਹੈ ਬਾਈ, ਜੇ ਇਹਨੂੰ ਨਾ ਵੱਢ, ਇਹਦਾ ਥੜੇ ਜਿੱਥੇ ਦਾ ਬਿਜਲੀ ਦੇ ਖੰਭੇ ਜਾਂਦਾ ਉੱਥੇ ਹੀ ਜਾਵੇ, ਇਹ ਜੀ ਬੇਲ ਹੈ।
ਸੁੱਕ ਗਈ ਹੈ ਨਾ ਇਹ, ਗ੍ਰਿਡ ਤੱਕ ਚਲੇ ਜਾਵੇ ਸਾਰਾ ਪਰੇ।
ਹਾਂ, ਐਂ ਤਾਂ ਵੱਢਦੇ ਹੁੰਦੇ, ਇਹਦੀ ਸਫਾਈ ਕਰਦੇ ਹੁੰਦੇ ਆ ਇਹ।
ਇਹਦੀ ਚਾਹੀਦੀ ਯਾਰ, ਤਾਂ ਹੀ ਬੰਨੇ ਹੋਏ ਆ ਇਹ।
ਹਾਂ, ਇਹ ਮਹਿਕਮਾ ਹੋਰ ਹੈ, ਇਹਦੇ ਵਾਲਾ ਦੂਆ ਹੋਰ ਹੈ, ਬੜੀਆ ਲੈਣ ਵਾਲਾ ਮਹਿਕਮਾ ਹੋਰ ਹੈ।
ਚੱਲ ਮਿਸਿਆ ਪਰ ਥੱਲੇ ਥੱਲੇ।
ਕਹਿੰਦੇ ਜੇ ਥੱਲੇ ਕੋਈ ਚੀਜ਼ ਖੜਾ ਦੇਵੇ ਤੇ ਵੈਂਟੀਲੇਟ ਕਰ ਦਿੰਦਾ ਇਹ।
ਹਾਂ, ਟਰੈਕਟਰ ਦੀ ਬੈਂਡ ਔਨ ਹੋ ਜਾਂਦੀ ਹੈ।
ਆਵਾਜ਼ ਤਾਂ ਦੇ ਲੱਗਿਆ ਜੀ ਕਰਦੀ ਆ ਇਹ।
ਹਾਂ, ਇਹਦੇ ਪਰੇ ਗਿਰਦਾ ਤਾਂ ਪੈਂਦਾ ਜ਼ਿਆਦਾ।
ਆਹੋ, ਉਹ ਗਿਰਿਆ ਦਾ।
ਓਏ ਕਿੰਨੀ ਅੱਗ ਨਿਕਲੀ ਦੇਖ ਲਾ, ਅੱਗ ਲਾ ਲੈ ਹੋ ਗਈ।
ਹੂੰ।
ਆ ਬਈ ਮੱਕੀ ਠੀਕ ਆ, ਹੁਣ ਚੱਲੀਏ ਅਗਲਾ ਫੈਸਟੀਵਲ।
ਹੁਣ ਅਗਲੀ ਮੱਕੀ ਦੇਖਦੇ ਵੀ ਕਹੀ ਜੀ ਆ।
ਅਗਲੀ ਮੱਕੀ ਦੇਖਦੇ ਆ।
ਆਦੇ ਜੱਗੇ ਟੋਬੇ ਦਾ ਪਾਣੀ ਆ, ਉਹਦਾ ਉਛਲਿਆ ਹੋਇਆ ਮੈਂ ਕਹਿੰਦਾ ਉਹ ਅਜੇ ਵੀ
ਹਾਂ
ਉਹ ਆ ਵੀ ਉਛਲ ਗਿਆ ਉਹਨਾਂ ਟੋਬੇ ਹੀ ਆ ਉਰੇ।
ਇੱਥੇ ਤੱਕ ਆਇਆ ਵਾ ਪਾਣੀ।
ਹੂੰ
ਉਧਰਲਾ ਟੋਬੇ ਵੀ ਪਾਣੀ ਆ ਜਾਂਦਾ ਯਾਰ, ਅੱਜ ਉਹੀ ਆ ਉਰੇ
ਸਾਡੇ ਵਾਲਾ ਤਾਂ ਆਇਆ ਨਹੀਂ, ਸਾਡੇ ਵਾਲਾ ਨਹੀਂ ਪਾਣੀ ਆਇਆ ਹਜੇ ਉਰੇ।
ਹੈ।
ਜਿਹੜੀ ਭਾਈ ਮਾਰਾ ਦਾ ਨਹੀਂ ਆਇਆ ਹੈ। ਮਾਰਾ ਦਾ ਨਹਾਉਂਦੇ।
ਹਾਂ ਬਾਈ,
ਆ ਵੀ ਨਿਕਲੇ ਹੀ ਨਿਕਲੇ ਇਹ ਵੀ।
ਆ ਦੇ
ਆ ਭਾਈ ਹੈਗੀ ਆ ਤੇਰੀ ਪਬੂਲਾ ਇਹ ਬਜੀਤ
ਆ ਦੇ।
ਹਾਂ, ਇਹ ਵੀ ਬਰਾਬਰ ਆ ਗਈ।
ਵੀ ਲੱਗ ਹੀ ਨਿਕਲਣੇ ਵੀ ਇਹਦੇ।
ਕੱਲ ਨੂੰ ਹੋਰ ਜ਼ਿਆਦਾ ਦਿਖੂ, ਪਰਸੋਂ ਨੂੰ ਹੋਰ ਜ਼ਿਆਦਾ ਦਿਖੂਗੀ,
ਹੂੰ।
ਹੂੰ
ਹੈਨਾ?
ਐਚੇ ਪਾਇਆ ਇਹਨੇ ਰੇ।
ਹੁਣ ਸਾਡੇ ਜੇ ਸਾਨੂੰ ਤੋਤਾ ਨਾ ਮਿਲਿਆ ਕੱਲ, ਤੂੰ ਕਹਿ ਦੀ ਉਹਨੂੰ ਕਿ ਭਾਈ ਆਹ ਨਾਲੇ ਰੱਸੀ ਲਾ ਦੇ ਇਹਦੇ, ਹੈ ਕਿ ਨਹੀਂ?
ਹਾਂ
ਨਾਲੇ ਡਰੂੰਗੇ ਕੌਣ ਘੁੱਗਾ ਘਟਾਰਾ ਡਰੀ ਜਾਂਦੀ ਆ, ਜਿਹੜੇ ਪੱਟਣੇ ਨਹੀਂ ਹੋਣੇ ਇੱਥੇ ਪੱਟਣਾ ਉਹਨਾਂ ਨੇ
ਹੋਰ
ਨਹੀਂ ਸਾਨੂੰ ਤਾਂ ਅਥਾਰਟੀ ਉੱਤੇ ਬਾਜ ਬਣਾਈਏ, ਸਾਨੂੰ ਤਾਂ ਅਥਾਰਟੀ ਤੋਤੇ ਬਣਾਈਏ ਬਾਜ ਨਾ ਉੱਡਦਾ ਫਿਰਿਆ।
ਹੈ। ਹਾਂ ਹਾਂ ਹਾਂ, ਤੋਤੇ ਤੋਤੇ ਦਾ ਬਾਜ ਬਣਾ ਦੂੰਗੇ ਕਿਆ,
ਤੋਤਾ ਨਾ ਕਰ ਹਾਂ,
ਤੋਤੇ ਦਾ ਬਾਜ ਬਣਾ ਦੂੰਗੇ
ਮਿੱਟੀ ਰੇਸ ਲਈ ਜੀ ਅੱਜ ਨਾ ਵੀ
ਬਿਨਾ ਫਰ ਮਾਰੇ।
ਹੈ। ਆ ਦੇਖ ਦੇਖ ਹੁਣ, ਆ ਦੇਖ ਆ ਦੇਖ, ਆ ਪੱਟ ਆ ਦੇਖ, ਤੋੜਤੀ ਉੱਪਰ ਤੇ।
ਹੂੰ
ਹੁਣ ਜਾਨਵਰਾਂ ਦੀ ਨਿਗਾਹ ਰੱਖਣੀ ਪੈਣੀ ਇਹਦੀ। ਹੁਣ ਲਿਫਾਫੇ ਲਫੂਫੇ ਰੱਸੀ ਰੁੱਸੀ ਜੀ ਵੱਜੇ ਨਾ ਉੱਪਰ ਵਾਲੇ ਹਿੱਲੀ ਜਾਵੇ, ਸਾਲੇ ਡਰੀ ਜਾਂਦੇ ਆ ਫਿਰ।
ਹੂੰ।
ਹੋਰ ਕੁਝ ਨਹੀਂ ਹੈਗਾ ਹੈਗਾ ਹੁਣ ਆਹ ਇੱਕ ਨਾ ਉਹਨਾਂ ਨੇ ਪੱਟਣਾ ਹੈ, ਜੂੰ ਜੂੰ ਪੱਟੀ ਜਾਣੀ ਨਾ, ਜੂੰ ਨੂੰ ਤੋੜਨੀ ਸਾਲਿਆਂ ਨੇ।
ਹੋਰ ਕਿਆ।
ਅਸਾਹ ਪੱਟੀ ਵੀ ਸਾਲਿਆਂ ਨੇ।
ਨਿਕਲ ਰਹੀ ਆ, ਹੌਲੀ ਆ ਦੇ ਨਿਕਲ ਰਹੀ ਆ ਹਲੇ।
ਹਾਂ, ਠੁੰਗਾ ਮਾਰਦੇ ਸਾਲੇ।
ਆ ਠੁੰਗਾ ਆ ਦੇ।
ਪਪੂਲਰ ਵਧੀਆ ਖੜਾ ਅੱਛਾ।
ਕੂਲਰ
ਕਿੰਨੇ ਸਾਲ ਚ ਪਤਾ ਹੈ?
ਦੂਏ ਚ ਦੂਏ ਚ ਕਰਦਾ, ਦੂਏ ਚ ਦੱਸਦਾ
ਦੂਏ ਚੋਣੇ ਆ।
ਸਾਲਾ ਪਪੂਲਰ ਵਧੀਆ ਖੜਾ ਬਾਈ।
ਤੀਆ ਲੱਗਿਆ ਹੁਣ, ਮੈਂ ਕਹਿੰਦਾ ਇਹਨੂੰ
ਹੂੰ।
ਹੂੰ ਢਿੰਦੇ ਵਾਲੇ ਨਾਲ ਦੇ ਆ, ਉਹ ਉਹੀ ਸਾਈਜ਼, ਉਹੀ ਸਾਈਜ਼ ਆ।
ਤੀਆ ਲੱਗਿਆ, ਮੁੰਡਾ ਪੱਟ ਲੈਣ ਤਿੰਦੇ ਨਾਲ ਦੇ। ਹਾਂ, ਤੀਆ ਲੱਗਿਆ, ਉੱਕਣਾ ਨਹੀਂ ਖੜੇ ਬੂਟੇ,
ਤਿੰਦੇ ਦੇ ਆਹ ਕੁਛ ਆ ਸਾਰਾ ਹੀ ਆਹ ਤਿੰਦੇ ਦੇ।
ਮੈਂ ਉਹ ਜਿਹੀ ਆ, ਵਧੀਆ ਸਾਈਜ਼ ਆ,
ਉਹੋ ਜਿਹੀ ਆ ਬਸ,
ਆਈ ਜਾਂਦੀ ਹੈ ਵਿੱਚ ਵਿੱਚ।
ਇਹੋ ਜਿਹੀ ਆ ਉਹ ਵੀ, ਇਹੋ ਜਿਹੀ ਆ ਵੀ, ਇਹੋ ਜਿਹੀ ਆ।
ਦੇਖ ਲਈ ਸੀ।
ਬਾਹਰ ਬੂਟਾ ਬੜਾ ਹੋਊਗਾ ਗੱਬੇ।
ਹਾਂ,
ਨਾ ਤਿੰਦੇ ਸਾਲੇ ਇੱਕੋ ਸਾਈਜ਼ ਆ ਸਾਰਾ ਹੀ।
ਤੇ ਜਿਹੜੇ ਦੋਏ ਬਾਹਰ ਗਏ ਵੇ ਦੋਹਾਂ ਦੇ ਸੈੱਟ ਐ, ਪਪੂਲਰ ਐ ਕਹਦੀ ਐ।
ਹਾਈ
ਤਿੰਦੇ ਤੂੰ ਵੀ ਦੱਸਦੀ, ਤੇਰੇ ਖੇਤ ਵੀ ਦਿਖਾ ਦੂੰਗੇ,
ਜੇ ਕਰਾਉਣਾ ਮੁਆਇਨਾ ਕਿਆ ਭਾਈ।
ਤਿੰਦੇ ਨੇ ਕਹਿੰਦਾ।
ਮੈਂ ਨਾ ਕਰਾ ਦੂੰਗੇ ਤੇਰਾ ਵੀ।
ਲੈ ਭਾਈ
ਫਸਲ ਭਾਈ ਐਸੋ ਬਹੁਤ ਵਧੀਆ ਦੀ ਕਣਕਾਂ ਦੀ, ਜਿੱਥੇ ਜ਼ਿਆਦਾ ਗਿਰ ਗਈ ਨਾ, ਹਵਾ ਆ ਗਈ, ਪਾਣੀ ਲੱਗੇ, ਉਹ ਖਰਾਬ ਹੋ ਗਿਆ।
ਹਾਂ
ਹੁਣ ਆਹ ਦੇਖ ਲੈ ਕਣਕ ਹਿੱਲੀ, ਪੂਰਾ ਵਜਨ ਹੈ, ਇਹਨੂੰ ਪਾਣੀ ਨਹੀਂ ਤਾਂ ਲੱਗਿਆ ਹੋਇਆ ਹੈ ਕਿ ਨਹੀਂ?
ਹੂੰ।
ਇਹਦਾ ਫਰਕ ਰਹਿੰਦਾ ਹੈ। ਜੇ ਆਪਾਂ ਹੁਣ ਪਾਣੀ ਲਾ ਤਾ, ਨਾਲੇ ਦੱਸਿਆ ਬਈ ਤਾਂ ਬਾਏ ਤਾਂ ਜਾਣ ਕੇ ਕਹਿੰਦੇ ਵੀ ਲਾ ਦਈਏ ਥੋੜਾ, ਖਬਰੇ ਪੈਣਾ ਖਬਰੇ ਨਹੀਂ ਪੈਣਾ।
ਉਹ ਪੈ ਮਿਸਤਰੀ ਕਰ ਗਿਆ।
ਮੀਂਹ ਤਾਂ ਪਿਆ ਹੀ ਨਹੀਂ, ਚੱਲ ਆਪਣੇ ਤਾਂ ਪਿਆ ਨਹੀਂ ਹੈਗਾ ਉਨਾ, ਹਵਾ ਜ਼ਿਆਦਾ ਆਈ ਸਾਲੀ।
ਹਵਾ ਆਈ ਆ, ਮੀਂਹ ਮਾਂ ਵਾਲਾ ਕੋਈ ਸੀਨ ਨਹੀਂ ਹੈਗਾ ਐਡਾ।
ਹਾਂ, ਮੀਂਹ ਵਾਲਾ ਨਹੀਂ ਹੈਗਾ ਏਡਾ ਸੀਨ।
ਕਣਕ ਦਾ ਵੀ ਤਿਆਰ ਹੈ ਜੀ ਪੂਰੀ।
ਵੀ ਉਹਦੀ ਕਣਕ
ਗੁੱਲੀ ਡੰਡਾ ਨਹੀਂ ਹੈ ਕਣਕਾਂ ਜਦ ਕੀ।
ਇਹ ਬੰਦਾ ਹੋਰ ਹੈ, ਮੈਂ ਕਹਿੰਦਾ ਇੱਥੇ ਆਹ ਹੋਰ ਦੀ ਹੈ ਕਿਸੇ ਦੀ।
ਇਹ ਨਹੀਂ ਹੈਗੀ ਉਹਦੀ।
ਜਗਦੀਪ ਤਾਂ ਇੱਧਰ ਆ ਗਿਆ,
ਇੱਧਰ ਖੇਤ ਸਾਰੇ ਉਹਦੇ। ਹਾਂ,
ਨਾ ਮੈਂ ਗੱਲ ਕਰਦੇ ਆ ਚਾਚੇ, ਕਣਕਾਂ ਦੇ ਗੁੱਲੀ ਡੰਡਾ ਹੈ ਨਹੀਂ ਹੁੰਦਾ ਐਤਕੀ,
ਬਾਕੀ ਆ ਇੱਧਰ ਤੇ ਇੱਥੇ ਤੇ ਸਟਾਰਟ ਹੋ ਗਏ ਨੇ। ਹਾਂ ਘੱਟ ਹੈ,
ਸਰਸੋਂ ਹੀ ਹੈ ਜ਼ਿਆਦਾ।
ਘੱਟ ਹੈ।
ਇੱਕ ਨਾ ਐਤਕੀ ਲੋਕਾਂ ਨੇ ਪਰਾਲੀਆਂ ਪਰੂਲੀਆਂ ਵਿੱਚੇ ਬਾਈਆਂ ਏ, ਉਹਦੇ ਕਰਕੇ ਵੀ ਨਹੀਂ ਹੈਗਾ।
ਹਾਂ ਆ ਤਾਂ ਹੈਗਾ ਦਲਬੀਰ ਉਹਦਾ ਗੰਨਾ ਅਠੱਤੀ, ਉਹ ਹੈਗਾ ਪਚਾਨਵੇਂ ਜਿਹੜਾ ਸਾਤੇ ਬੀਜ ਲਿਆ ਇਹਦਾ।
ਹੱਤੀ
ਆ ਹੈਗਾ ਭਾਈ ਪਚਾਨਵੇਂ।
ਇਹਦਾ ਆਗ ਦਾ ਫਰਕ ਦੇਖ ਲੈ, ਉਹਦਾ ਰਾਗ ਦਾ ਇਹਦਾ ਉਹਦਾ ਆਗ ਚੌੜਾ, ਇਹ ਥੋੜਾ ਇਕੱਠਾ ਜਿਹਾ।
ਇਹਦਾ ਭੂਰੇ ਜਿਹੇ ਬਣ ਪਰ ਵੀ ਉਹ ਰੰਗ 'ਚ ਹੀ ਫਰਕ ਆ।
ਹਾਂ ਫੋਟੋ ਫੋਟੋ ਵੀ ਬਹੁਤ ਆ, ਫੋਟੋ ਵੀ ਬਹੁਤ ਹੈ ਹਨਾ।
ਚਾਚੇ ਆਦਾ ਹੈ ਤਾਂ ਪ੍ਰੋਜੈਕਟ ਠੀਕ ਹੈ ਕਣਾ ਕਰਨਾ ਆਹ
ਜਿਹੜਾ ਯਾਰ ਇਹਦੇ ਵਿਚਾਲੇ ਨਾ ਖੁਰਪੇ ਨਾਲ ਕੁੱਟਣ ਵਾਲਾ ਕੰਮ ਹੈ। ਨਾ ਤੂੰ ਕੋਹਲੀ ਨਾ ਤੂੰ ਕੋਹਲੀ ਚਲਾ ਸਕਦਾ ਜਾਂ ਮੁੰਡਾ ਕਰਨਾ ਜਾਂ ਬੀਜੜ ਦੀ ਹੋ ਜੂਗੀ ਹੁਣ।
ਆ ਦੂਈ ਵਾਰ ਔਖਾ ਹੋ ਜਾਣਾ ਨਾ। ਹੂੰ ਹੂੰ ਹੂੰ
ਜਾਂ ਤਾਂ ਮੁੰਡਾ ਗੁੱਡਣਾ ਇਹ, ਇਹਦੇ ਵਿਚਾਲੇ ਨਹੀਂ ਕਿਹੜਾ ਕੋਹਲੀ ਘੁੰਮਣੀ ਹੈਗੀ। ਇਹਦਾ ਫਿਰ ਅੰਦਰ ਆ ਜਾਣਾ ਤਾਂ ਮੁੱਠਾ ਆ ਚੌੜਾ ਹੋ ਜਾਣਾ ਇਹਦਾ ਜੜ।
ਸਮਝਾ। ਹਾਂ, ਉਹ ਨਹੀਂ,
ਮੇਰੇ ਹਿਸਾਬ ਨਾਲ ਦੂਆ ਕਿੰਨਾ ਠੀਕ ਹੈ ਜਿਹੜਾ ਆਪਾਂ ਬੀਜਦੇ ਆਮ,
ਇਹ ਨਹੀਂ। ਹੂੰ
ਉਹ ਠੀਕ ਹੈ।
ਲੈ ਵੀ ਜਦੀਪ ਕੱਢ ਤਾ ਨੁਕਸ ਓਏ।
ਹੈ
ਮੈਂ ਜਦੀਪ ਕੱਢ ਤਾ ਨੁਕਸ ਓਏ।
ਉਹ ਕਰਦਾ ਬਾਈ।
ਨੁਕਸ ਨਹੀਂ, ਮੈਂ ਠੀਕ ਹੈ ਗੱਲ ਜਿਹੜੀ ਮੈਂ ਠੀਕ ਹੈ ਦੱਸਦਾ। ਇਹਦੇ ਮੈਂ ਖੁਰਪੇ ਨਾਲ ਕੁੱਟਣ ਵਾਲਾ ਕੰਮ ਹੋ ਜਾਂਦਾ। ਮੈਂ ਹੁਣ ਕੱਖ ਤਾਂ ਬਾਈ ਇਹਦੇ ਵੀ ਹੋਣਾ,
ਹੂੰ ਕਾਕਾ ਦਾ ਮੀਂਹ ਪੈ ਗਿਆ, ਦੇਖਾ ਕਿੰਨਾ ਹੋਣਾ।
ਉਹ ਤੈਨੂੰ ਮੈਂ ਦੱਸਦਾ ਇਹਦੇ ਵਿਚਾਲੇ ਕੱਖ ਹੋਣਾ। ਹੁਣ ਇਹਦੇ ਮੈਂ ਖੁਰਪੇ ਨਾਲ ਕੁੱਟਣ ਵਾਲਾ ਕੰਮ ਹੋਣਾ, ਕੋਹਲੀ ਵੀ ਨਹੀਂ ਚਲਾ ਸਕਦਾ ਤੂੰ ਇਹਦੇ ਚ।
ਉਹ ਮਸ਼ੀਨ ਚੱਲ ਪੈਣੀ ਜਿਹੜੀ ਹੁੰਦੀ ਆ, ਜਿਹੜੀ ਤੇਰੇ ਕੋਲ ਆ ਉਹ ਘੜੀਰਨੀ ਜੀ,
ਕਿਹੜੀ ਉਹ ਤਾਂ ਵਿਚਾਲੇ ਚੱਲੂਗੀ, ਉਹ
ਉਹ
ਉਹ ਚੱਲ ਚੱਲਣਾ
ਇਹਦੇ ਮੈਂ ਥੋੜਾ ਚੱਲੂਗੀ
ਉਹ ਵਿਚਾਲੇ ਵਿਚਾਲੇ ਦਾ
ਵਿੱਚ ਨਹੀਂ ਚੱਲਣਾ।
ਫੇਰ।
ਰੂਟਾਮੀਟਰ ਠੀਕ ਆ ਉਹ
ਹਾਂ, ਰੂਟਾਵੀਟਰ ਜਾ
ਉਹ ਵਿਚਾਲੇ ਦਾ ਜਿਹੜਾ ਕੋਈ ਮਰਜ਼ੀ ਘੁਮਾ ਲਾ, ਐ ਮੈਂ ਨਹੀਂ ਨਾ ਘੁੰਮਣਾ ਕੁਛ,
ਜੱਗੂ ਵਾਲਾ। ਹਾਂ
ਸੈਂਟਰ ਮਾ ਨਹੀਂ ਘੁੰਮਣਾ।
ਨਾ ਕੋਹਲੀ ਘੁੰਮੇ ਨਾ ਖੁਰਪਾ ਘੁੰਮੇ। ਫਿਰ
ਹਾਂ, ਇਹਦੇ ਚਾਚੇ
ਸਿਆਣੀ ਗੱਲ ਆ ਜੀ।
ਖੁਰਪੀ ਨਾਲ ਕੱਢੂਗਾ ਤੂੰ ਕੱਖ।
ਉਹ ਚਾਚੇ ਚ ਹੋਣਾ ਵੀ ਕੱਖ ਘੱਟ ਆ, ਛੌਰਾ ਕਰ ਲੈਣਾ ਇਹਨੇ।
ਉਹ ਗੰਨਾ ਇਹ ਗੰਨਾ ਉਹਦੇ ਖਾਤਰ ਹੈ ਬਾਈ ਜਿਹੜੇ ਨੇ ਦੋ ਦੋ ਤਿੰਨ ਤਿੰਨ ਫਸਲਾਂ ਲੈਣੀਆਂ।
ਰਿਆਟ ਫਾਰਮ ਜਮੇ
ਹਾਂ ਹਾਂ, ਉਹਨਾਂ ਉਹਨਾਂ ਖਾਤਰ ਠੀਕ ਹੈ ਗੰਨਾ ਵੀ ਅਸੀਂ ਦੂਈ ਫਸਲ ਗੱਠੇ ਵੀ ਲੈਣੇ ਵਿੱਚ, ਗੱਠੇ ਲੈਣੇ ਆ ਕਿਸੇ ਨੇ ਕੁਛ ਕਣਕ ਬੀਜਦਾ ਕੋਈ, ਉਹ ਚੱਲ ਉਹ ਮੰਨ ਲਾ ਵੀ ਮੈਂ ਦੋ ਚੀਜ਼ਾਂ ਲੈਣੀਆਂ, ਕਣਕ ਤਾਂ ਚੱਲ ਦੂਏ ਮੈਂ ਵੀ ਹੋ ਜਾਂਦੀ ਹੈ।
ਕਣਕ ਬੀਜਦਾ ਕੋਈ। ਹੂੰ ਆਹ ਹਵਾਰੇ ਵੱਲ ਲਸਣ ਬੀਜਦੇ ਬਹੁਤ।
ਲਸਣ ਵੀ ਲਸਣ ਖਾਤਰ ਠੀਕ ਆ ਉਹ, ਆ ਲਸਣ ਵਾਸਤੇ ਠੀਕ ਆ ਬੱਟ ਆਹ।
ਹਾਂ, ਲਸਣ ਬਹੁਤ ਬੀਜਦੇ ਹੈਗੇ, ਨਾਲੇ ਉੱਚੀ ਆ, ਪਾਣੀ ਦਾ ਚੱਕਰ ਨਹੀਂ ਕੋਈ ਉਹਨੂੰ।
ਹਾਂ ਹੁਣ ਜਿਹਨੇ ਆਹ ਇੱਕ ਨਹੀਂ ਕੁਛ ਨਹੀਂ ਬੀਜਣਾ ਹੈਗਾ, ਉਹਨੂੰ ਤਾਂ ਦੂਆ ਸਾਈਡ ਵਧੀਆ ਯਾਰ, ਹੈ ਕਿ ਨਹੀਂ?
ਹੂੰ ਸਿੰਪਲ।
ਫਰਕ ਉਨਾ ਹੀ ਪੈਣਾ,
ਹੂੰ ਆਹੀ ਸਾਈਡ ਇੱਥੇ ਆ ਗਿਆ, ਉਹ ਵਾਲਾ ਇੱਥੇ ਆ ਗਿਆ।
ਬੀਜ ਉਨਾ ਹੀ ਪੈਂਦਾ ਏ, ਬੀਜ ਵੀ ਉਨਾ ਹੀ ਪੈਂਦਾ, ਸਭ ਕੁਝ ਉਨਾ ਹੀ ਪੈਂਦਾ।
ਹਾਂ, ਆਹ ਸਾਈਡ ਬਸ ਇੱਥੇ ਆ ਜਾਣੇ, ਉਹ ਪਿੱਛੇ ਥੋੜਾ ਵਾਧੂ।
ਹਾਂ ਥੋੜਾ ਜਿਹਾ ਫਰਕ ਪੈ ਜਾਣਾ ਬਸ, ਬਰਾਬਰ ਹੋ ਜਾਣੇ, ਹੈ ਕਿ ਨਹੀਂ?
ਹੂੰ
ਹਾਂ ਉਹ ਇੰਨਾ ਵਧੀਆ ਫੋਟ ਫਾਟ ਵਧੀਆ,
ਅੱਗੇ ਇਹਦਾ ਦੇਖ ਆਗ ਭੂਰਾ ਏ ਹਨਾ, ਉਹ ਐ ਚਿੱਟਾ ਪਿਆ ਕਿੰਨਾ ਹਰਾ ਐ ਹਰਾ ਕਤੂਰ
ਹੂੰ ਹੂੰ
ਹਾਲੇ ਕੋਈ ਬਿਮਾਰੀ ਨਹੀਂ, ਕੁਛ ਨਹੀਂ। ਇਹਨੂੰ ਰੋਹੀ ਮੈਂ ਕੰਮ ਸਟਾਰਟ ਹੁੰਦਾ ਇਹਨਾਂ ਦਾ ਫਿਰ।
ਉਹੀ ਚੱਲਦਾ ਕੰਮ।
ਫੇਰ ਹਲੇ ਝੋਲ ਰੋਹੀ ਲੱਗਣਾ ਇਹਨੂੰ ਕੀੜਾ ਜਾ ਹੈ।
ਜਾਂ ਸੂਰਜ ਇੱਥੇ ਆ ਕੇ ਖੜਦਾ, ਜਾਂ ਸੂਰਜ ਇੱਥੇ ਆ ਕੇ ਖੜਦਾ।
ਜੰਮੂ ਦਾ ਮੱਥੇ ਪਾ ਸੂਰਜ ਆ ਗਿਆ।
ਹਾਂ ਨਾ ਫਿਰ ਕੀੜਾ ਵੀ ਲੱਗਦਾ, ਸਭ ਕੁਝ ਹੁੰਦਾ ਇਹਨੂੰ।
ਹੂੰ
ਹਾਂ ਆਹ ਪਚਾਨਵੇਂ
ਇਹ ਆ ਪਚਾਨਵੇਂ ਭਾਈ।
ਆਹ ਹੈ ਉਹ ਲੱਗਿਆ ਹੋਇਆ ਇਹਨੂੰ ਕਰਸੂਹਾ।
ਰਸੂਆ ਲੱਗ ਗਿਆ ਭਾਈ, ਮੀਂਹ ਪੈ ਗਿਆ ਹੁਣ ਤਾਂ ਲੋੜ ਨਹੀਂ
ਕਿਸੇ ਕਿਸੇ ਨੂੰ ਹੈ। ਹੂੰ ਕਰਸੂਹਾ ਹੈ ਇਹ।
ਹੈ ਨਹੀਂ।
ਕੱਖ ਨਹੀਂ ਹੈਗਾ ਜਮਾ ਇਹਨੇ। ਫੇਰ ਮੈਂ ਕਹਿੰਦਾ ਉਹਦੇ ਬਾਅਦ ਜਾਪਾ ਆਏ ਜਾਤੇ ਬਾਅਦ ਫੇਰ ਕਟਾਈ ਕਰਾਤੀ ਨੇ ਹਨਾ।
ਸਪਰੇਅ ਕਰੀ ਵੀ ਲੱਗੀ
ਮੈਂ ਸਪਰੇਅ ਕਰੀ ਵੀ ਅੱਛੇ ਸਪਰੇਅ ਕਰ ਲਾਦੀ ਮੈਨੂੰ।
ਹੈ ਨਹੀਂ ਆ ਪੱਟ ਕੇ ਸਿੱਟਿਆ ਵਾ ਕੱਖ,
ਪੱਟਿਆ
ਉਹ ਹਾਂ ਭਾਈ ਪੱਟਿਆ ਹੋਇਆ ਕੱਖ,
ਕੱਖ ਪੱਟਿਆ ਵਾ ਹੈ।
ਪੱਟਿਆ ਵਾ ਬਾਈ ਫਿਰ ਇਹ। ਹੂੰ
ਕਟਾਈ ਕਰਾਈ ਹੋਣੀ ਨਾ ਫੇਰ ਵਿੱਚ ਤੇ। ਚਲ ਹੁਣ ਸਾਫ਼ ਹੈ ਨਾ ਖੇਤ, ਸਾਫ਼ ਹੈ।
ਖੇਤ ਸਾਫ ਆ ਹੁਣ ਯਾਰ ਬਾਈ। ਕੱਦੀ ਕੜਾਈ ਦੀ ਹੋਰ ਆ ਫਿਰ ਤਾਂ ਇਹਨੇ ਛੌਰਾ ਕਰ ਜਾਣਾ।
ਫੇਰ ਤਾਂ ਢੱਕ ਜਾਣੀ ਨਾ ਧਰਤੀ, ਹੈ ਕਿ ਨਹੀਂ?
ਧਰਤੀ ਢਾਹ ਗਿਆ ਕੱਖ ਆਪੇ ਘੱਟ ਹੋਣਾ।
ਫੇਰ ਨਹੀਂ ਹੁਣ ਦਿੰਦਾ ਕੱਖ, ਫੇਰ ਰਲਣਾ ਹੀ ਨਹੀਂ ਕੱਖ ਯਾਰ ਗੱਲ।
ਉਹ ਚ ਕਣਕ ਬੀਜ ਕੇ ਜਵੀ ਵਾਲੇ ਚ
ਉਹ ਪਤਾ ਨਹੀਂ ਮੱਕੀ ਉਹ ਬੀਜੀ ਹੋਣੀ, ਮੈਂ ਕਹਿੰਦਾ ਯਾਰ ਇੱਥੇ ਵੀ ਨਹੀਂ
ਚਾਰ ਹੀ ਚਾਰ ਕਣਕ ਆ, ਪਰ ਕਣਕ ਨਹੀਂ ਹੈ।
ਹੈ। ਕਣਕ ਕਿੱਥੇ ਖੜੀ ਹੁਣ?
ਕਣਕ ਕਣਕ ਕਿੱਥੇ
ਇਹ ਜੰਮੂ ਕੀ ਕਣਕ ਉਹਦੇ ਮਾ ਜਾ ਰਹੀ ਹੋਣਾ ਹੈ।
ਕੁਛ ਹੋਰ ਹੋਣਾ ਉਹ ਚ, ਮੱਕੀ ਹੋਣੀ ਸ਼ਾਇਦ।
ਮੱਕੀ ਉਹ ਬੀਜੀ ਹੋਣੀ ਨੇ, ਥੈਲੇ ਦੇ ਖਾਸੇ ਚੱਕੀ ਫਿਰਦਾ ਤਾਂ ਇਹ ਮੱਕੀ ਹੋਆ ਫਿਰ।
ਪਹਿਲਾਂ ਕੀ ਆਦਾ ਜੇ ਕਣਕ ਦੀ ਕਿ ਜਵੀ ਦੀ?
ਪਹਿਲਾਂ ਜਵੀ
ਜਵੀ ਦੀ।
ਤੇ ਦੇਖ ਲੈ ਪੱਟ ਕੇ ਗਿਆ
ਓਹੋ ਇਹਦੇ ਮੈਂ
ਹਾਂ
ਕਿਆ ਬੀਜਿਆ ਆ ਬਾਅਦ ਚ ਬੀਜਿਆ
ਗੰਨਾ ਨਹੀਂ ਬੀਜਿਆ ਇਹਨੇ ਅਠਾਰਾਂ ਹੁਣ ਜਿਹੜਾ ਬਾਪਾ ਨਹੀਂ ਵੱਢ ਕੇ ਲਿਆਇਆ ਇਹ ਹੈ।
ਲੈ ਕਣਕ
ਨਿੱਕੀ ਦੇ ਪੱਟਣਾ ਪੈਣਾ ਤਾਂ ਹੁਣ।
ਹਾਂ ਵੀ ਕਿਆ ਇਹ ਅਸੀਂ ਮੱਕੀ ਦੇਖੀ ਜਾਣੀ ਸੀ। ਮੇਰਾ ਹੁਣ ਆ ਗਿਆ ਵੀ ਗੰਨਾ ਵੱਢ ਕੇ ਲਿਆਇਆ ਤਾਂ ਅਠਾਰਾਂ ਇਹਨੇ ਉੱਥੇ ਬੀਜਿਆ, ਹੋਰ ਤਾਂ ਕਿਤੇ ਬੀਜਿਆ ਨਹੀਂ, ਉੱਥੇ ਬੀਜਿਆ ਅਠਾਰਾਂ ਫਿਰ ਹੈ।
ਐਡੀ ਇੱਥੇ ਇੱਥੇ ਬਾਗੀ ਬਸ। ਆਹ ਪਲਾਟ ਨੇ ਉਹਦਾ ਹੀ ਕਰਤਾ ਗੰਨੇ ਦਾ ਫਿਰ।
ਗੰਨੇ ਦਾ ਕਰਤਾ ਸਿਰੇ ਸਹੀ। ਬੂਟੇ ਨੇ ਇਹਦੇ ਮੈਂ ਲਾਏ, ਇੱਧਰ ਲਾਏ ਨਹੀਂ ਫਿਰ ਬੂਟੇ ਇੰਨੇ ਕਿ ਲਾਏ ਇਹਨੇ ਆ।
ਹੂੰ
ਚੱਲ ਹੈਗੇ ਦੋ ਢਾਈ ਕਿੱਲੇ ਉਹ ਵੀ ਹੈਗਾ ਨਾ ਉੱਪਰ
ਹੋਰ ਕਿਆ,
ਬਥੇਰੇ ਆ, ਹੌਲੀ ਹੌਲੀ ਲਾ ਲੂਗਾ।
ਨਰਕਾ ਵੀ ਟੁੱਟ ਜਾਂਦਾ ਫਿਰ ਸਾਰੇ ਚਲਾ ਕੇ।
ਆਓ ਕਿਆ ਪਤਾ ਇੱਥੇ ਜੇ ਡਾਊਨ ਆ ਗਿਆ ਫਿਰ ਗੰਡਾਸਾ ਵੀ ਘੁਮਾਉਣੀ ਟ੍ਰੇਨ ਨਹੀਂ ਲਾਉਂਦਾ ਜੱਟ। ਐ ਨਹੀਂ ਦੇਖਦਾ ਕਿ ਮੋਟਾ ਕ ਪਤਲਾ ਆਹ ਮਾਰਨੇ ਵੱਟ ਵੱਟ ਕੇ ਥਲੇ ਟੋਕਾ ਕਰਾ ਕਰਾ ਕੇ ਫੇਰ ਨਹੀਂ ਦੇਖਣੇ ਨਾ ਅੱਗੇ ਪਿੱਛੇ
ਖੇਤ ਉੱਚੇ ਆ, ਉਹ ਹੈ ਸਬਜ਼ੀਆਂ ਵਾਲੇ ਖੇਤ ਆ ਚਾਚੇ ਨਾ।
ਉਹ ਜਗਦੀਸ਼ ਸਾਹਿਬ ਕਹਿੰਦਾ England ਦਾ ਵੈਦਰ ਬਹੁਤ ਵਧੀਆ, England ਦਾ ਵੈਦਰ ਕਹਿੰਦਾ ਬਹੁਤ ਵਧੀਆ।
ਹੈ। ਹਾਂ ਅੱਛਾ ਸਾੜਾ ਦੇਖਤਾ ਹੁਣ ਤੂੰ ਮਾੜਾ ਹੈ ਤੇ ਪ੍ਰਦੂਸ਼ਣ ਜਿਹੜਾ ਪਤਾ ਨਹੀਂ ਬੱਦਲ ਚੜਿਆ ਸਾਡਾ ਤਾਂ ਪਤਾ ਹੀ ਨਹੀਂ ਕੁਝ ਵੀ ਲੱਗਦਾ।
ਲੈ ਮੈਂ ਹੁਣ ਸਾਡਾ ਦੇਖ ਮਾੜਾ ਦੇਖ
ਬਾਹੀ ਆ ਪੰਦਰਾਂ ਵੀਹ ਦਿਨ ਜਦ ਤੇ ਅਪ੍ਰੈਲ ਚੜ ਗਿਆ ਵਾ ਫੇਰ ਨਹੀਂ।
ਹਾਂ ਹਾਂ
ਦੇਖ ਤਾਂ ਉਹ ਪਹਾੜ ਦਿਖਦੇ ਆ ਯਾਰ, ਕਿੱਧਰ ਨੂੰ ਮਾੜਾ।
ਦੇਖ ਇੱਧਰ ਦੇ ਸਾਡੇ ਪਹਾੜ ਦਿਖਦੇ ਆ ਹੈ ਹੈ ਪਹਾੜ ਦਿਖਦੇ ਆ ਆਰਾਮ ਨਾਲ।
ਉਹ ਮਾੜਾ ਨਹੀਂ ਹੈਗਾ, ਗੱਲ ਪਤਾ ਕਿ ਹੁਣ ਆਪਾਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਆ, ਆਪਾਂ ਨੂੰ ਤਾਂ ਹੀ ਇੱਕੋ ਜਿਹੀ ਕਿਹਾ ਕਿੱਥੇ ਆ ਇਹ ਹਨਾ।
ਹੂੰ ਨਾ ਨਾ ਠੀਕ ਹੈ,
ਉਹ ਬੰਦਾ ਇੱਕ ਬਦਲ ਕੇ ਹੋਰ ਪਾਸੇ ਜਾਂਦਾ, ਉਹਨੂੰ ਫਿਰ ਆਪੇ ਚੰਗਾ ਲੱਗਦਾ।
ਫੇਰ ਆਵੇ ਵਧੀਆ ਲੱਗਦਾ ਉਹਨਾਂ ਸਾਡੇ ਨਾਲ ਤਾਂ ਪ੍ਰਦੂਸ਼ਣ ਘੱਟੇ ਹੋਣਾ ਉੱਧਰ।
ਨਾਲੇ ਪੰਜਾਬ ਉਹ ਨਾਲੇ ਪੰਜਾਬ ਵਰਗੀ ਰੁੱਤ ਕਿੱਥੇ ਆ, ਕਿਹੜੇ ਦੇਸ਼ ਆ, ਕਿਤੇ ਨਹੀਂ ਹੈ।
ਹੂੰ ਕਿਤੇ ਨਹੀਂ ਹੈਗੀ।
ਹਰੇਕ ਚੀਜ਼ ਦਾ ਟਾਈਮ ਹੋਰ।
ਹਾਂ ਤੂੰ ਜਾਇਆ ਰੋਪੜ ਪਹੁੰਚਿਆ ਹੈ, ਵਧੀਆ ਕਰਿਆ।
ਆਈ ਹੂੰ ਕੱਲ ਨੂੰ ਪਾਉਣਾ ਰੇ ਹੁਣ, ਹੁਣ ਲੱਗਾ ਪੈਰ ਖੜਨ।
ਖੜ ਗਿਆ ਉਹ ਘੱਟ ਪਾ ਲਿਓ ਜੇ ਟਰੈਲੀ ਮਿਲ ਜਾਵੇ, ਸਿੰਗਲ ਟਰੈਲੀ ਵਧੀਆ ਸਭ ਤੇ।
ਹੂੰ ਪਾ ਦੇਣਾ ਯਾਰ। ਹੂੰ ਪਾ ਦੇਣਾ ਹੁਣ ਪਹਿਲੇ ਨੇ ਪਾ ਦੇਣਾ ਹਾਂ,
ਟਰੈਲੀ ਦਾ ਪਾ ਦੋ ਤਾਂ ਵੀ ਕੁਛ ਨਹੀਂ, ਘੱਟ ਰੱਖ ਲਿਓ ਠੀਕ ਨਹੀਂ।
ਰੱਖਣਾ ਰੋਕਣਾ ਨਹੀਂ ਘੱਟ, ਜਾਂ ਪੈਸੇ ਪੂਰੇ ਦੇਣੇ ਫਿਰ ਕਿ
ਹੂੰ ਚੱਲ ਪਾ ਲਿਓ ਪਾ ਲਿਓ ਬੀਜ ਤੋਂ ਹੁਣ ਟਾਈਮ ਹੈ ਕਿਤੇ ਦਾ ਉਹਦੇ ਨਾਲ ਸਾਹਿਬ ਜੀ ਉਤਲਾ ਕੰਮ ਨਾ ਕਰੀ ਹੁਣ।
ਕਰਦਾ।
ਕਹਿੰਦਾ ਹਲੇ ਅੱਟ ਕੇ ਬੀਜੂਗਾ।
ਨਾ ਗੰਨਾ ਤਾਂ ਕੋਈ ਲੇਟ ਨਹੀਂ, ਉਹ ਲੇਟ ਆ, ਲੇਟ ਬੂਟੇ ਆ, ਉਹ ਬੂਟੇ ਲੇਟ ਹੁੰਦੇ ਜਾਂਦੇ ਆ ਕਿਸੇ ਵੀ।
ਹੈ ਕਿਹਦੇ ਬੂਟੇ ਵੀ ਲੇਟ ਆਉਂਦੇ ਹੁਣ, ਗੰਨਾ ਬੀਜ ਕੇ ਬੂਟਾ ਲੱਗੂ,
ਹੁਣ ਦੇਖ ਜਿਹੜੇ ਗੱਗੇ ਗੱਗੇ ਜਿਹੜੇ ਹੁਣ ਬੂਟੇ ਆ ਇਹ ਫੁੱਟਣ ਲੱਗ ਗਏ
ਫੁੱਟਣ ਲੱਗ ਗਏ। ਹਾਂ,
ਹੂੰ।
ਹਨਾ।
ਇਹਦਾ ਸੁੱਕਣ ਦੇ ਚਾਂਸ ਵੱਧ ਜਾਣਾ ਫਿਰ।
ਅੱਛਾ ਹੁਣ ਗਾਹਾਂ ਦਿਨ ਦੇ ਲੱਗੇ ਜੇ ਆ ਜਾਣੇ
ਯਾਰ ਇਹਨੂੰ ਪੱਤਾ ਨਿਕਲਿਆ ਮਿੱਤਰ, ਇਹਦੇ ਸੁੱਕਣ ਦਾ ਚਾਂਸ ਵੱਧ ਗਿਆ।
ਵੱਧ ਗਏ।
ਜੇ ਹੁਣ ਮੰਨ ਕੇ ਚੱਲ ਹੁਣ ਆਪਣਾ ਦਸ ਪੈਸਾ ਪਰ ਦਸ ਦਸ ਪਰਸੈਂਟ ਆਪਣਾ ਉਹ ਹੈ ਬਈ, ਦਸ ਪਰਸੈਂਟ ਸੁੱਕਣੇ ਦਾ ਚਾਂਸ ਹੈ
ਜੜ ਤੋਂ ਉਹਨੇ ਹੁਣ ਫੜਨੀ ਆ ਜੜ ਤੋਂ,
ਹੂੰ ਹੂੰ
ਬੂਟੇ ਦਾ। ਜਾਂ ਪੱਤਾ ਨਿਕਲਿਆ ਬੂਲਰ ਨੂੰ, ਉਹਦੇ ਚਾਂਸ ਪੰਜਾਹ ਪੈਸੇ ਸੁੱਕਣੇ ਵਾਲੇ ਹੋ ਜਾਂਦੇ।
ਹੂੰ
ਫਿਰ ਉਹਨੇ ਜੜ ਨਹੀਂ ਫੜਨੀ
ਪਾਣੀ ਮੰਗਣੀ ਉਹਨੇ, ਪੂਰਾ ਪਾਣੀ ਮੰਗਣਾ ਤਾਂ ਬਚੂਗਾ ਬੂਟਾ।
ਨਾ। ਜੜ ਜੜ ਹੁਣ ਤਿਆਰ ਹੋਣੀ ਉਹਦੀ ਧਰਤੀ 'ਚ।
ਹਾਂ ਹੋਰ
ਹਾਂ
ਹੁਣ ਤਾਂ ਇੱਕ ਇੱਕ ਨਹੀਂ ਫੁੱਟ ਕੇ ਖੜਿਆ ਉਹੀ ਜੜ ਪਰ ਬਸ।
ਹੂੰ ਹੁਣ ਜਿਹੜੇ ਡਬੋਏ ਡਬੋਏ ਵੇ ਉੱਥੇ ਵੀ ਨਹੀਂ ਸਰ ਲੱਗ ਫੁੱਟਣ ਲੱਗ ਜਾਂਦੇ ਆ ਉਹ।
ਹੋਰ ਨੌਰਸਾਂ ਹੁਣ ਜੇ ਪੱਤਾ ਨਿਕਲਣ ਲੱਗ ਗਿਆ,
ਹਾਂ ਹਾਂ।
ਹੂੰ
ਮੈਂ ਤਾਂ ਨੌਰਸਾਂ ਸਟਾਰਟ ਹੈ, ਉਹਨੂੰ ਲਾ ਦੋ ਜਦੇ। ਗਾਹਾਂ ਦਾ ਬਹੁਤ ਪਾਣੀ ਮੰਗਦਾ, ਕਹਿੰਦਾ ਮੇਰੀ ਖਾਲ ਭਰ ਕੇ ਰੱਖ ਪਾਣੀ ਦੀ।
ਹੂੰ ਪੀਂਦਾ ਬਹੁਤ।
ਯਾਰ ਗੰਨੇ ਵਾ ਇਹਨਾਂ ਤੇ ਫਿਰ ਪਾਣੀ ਵੀ ਨਹੀਂ ਲੱਗਣਾ ਹੈਗਾ, ਫਿਰ ਗੰਨੇ ਦੇ ਘੱਟ ਠੰਡੇ ਆਉਣਾ ਵੀ ਸਾਡੇ ਬੂਟੇ ਸੁੱਕਦੇ।
ਹਾਂ ਫਿਰ ਇਹਨਾਂ ਨੇ ਕਹਿਣਾ ਗੰਨਾ ਕੁੱਟਣਾ ਸੀ।
ਸਾਡੇ ਨਾਲ ਹੋਲੀ, ਸਾਡੇ ਨਾਲ ਹੋਲੀ ਇਹ ਕੰਮ। ਹਾਂ
ਬੂਟਾ ਦੇ ਤਾਂ ਸਹੀ ਕਿਹੜੇ ਹਿਸਾਬ ਲੱਗਿਆ ਮੈਂ, ਇਹ ਪੱਤੇ ਨਹੀਂ ਆਏ ਇਹਨਾਂ ਨੂੰ।
ਹਾਂ
ਹਾਂ ਦੇ ਜਿੱਧਰ ਮਰਜੀ ਹੱਥ ਘੁਮਾ ਦੇ।
ਇੱਕ ਉਹੀ ਏਰੀਆ ਖਾਲੀ ਦਾ, ਉਹ ਵੀ ਪਟਾ ਤੇ ਕਿਸੇ ਨੇ।
ਆ ਉਹ ਵੀ ਪਟਾਤੇ।
ਉਹ ਵੀ ਵਟਾਤੇ ਤਾਂ ਪਿੰਡ ਦੇਖਣ ਲੱਗ ਗਿਆ।
ਇਹ ਚਾਰੇ ਪਾਸੇ ਨੂੰ ਬੂਟੇ ਹੀ ਬੂਟਾ ਲੈ।
ਹਾਂ ਆਹ ਹੁਣ ਵਿੱਚ ਸੁੱਕੇ ਹੋਏ ਮਕਾਨ ਆ, ਸੁੱਕੇ ਹੋਏ ਪੱਤੇ ਕਰਕੇ ਨਹੀਂ ਬੂਟੇ, ਆਹ ਪਿੰਡ ਦਿਖਦਾ ਸਾਹਮਣੇ।
ਹਾਂ ਹਾਂ ਘਰ
ਆਹਾ ਆ ਘਰ ਜੇ
ਜਿੱਦਾਂ ਨਾ ਯਾਰ
ਕੋਈ ਨਹੀਂ ਹੈ।
ਇਹ ਜਿੱਧਰ ਪੱਤੇ ਨਿਕਲੇ ਮੈਨੂੰ ਦੇਖ ਦੇਖਣਾ ਹੀ ਨਹੀਂ ਇੱਥੇ ਕੁਛ।
ਜਿੱਦਣ ਪੱਤੇ ਨਿਕਲੇ ਆਏ ਤੁਹਾਨੂੰ ਬਸ ਟਰਾਂਸਫਾਰਮ ਜੀ ਦਿਖਣੇ ਜਿਹੜੇ ਬੜੇ ਬੜੇ ਆਹ ਕਿਆ ਟਾਵਰ ਜੇ ਸਾਲੇ।
ਟਾਵਰ ਦਿਖਦੇ ਆ ਬਸ, ਉਂਗਲੀ ਬੋਦੀ ਜੋ ਦਿਖਦੀ ਇਹਨਾਂ ਦੀ ਵੀ, ਇਹਨਾਂ ਦੀ ਬੋਦੀ ਦਿਖਦੀ ਆ।
ਹਾਂ ਆਹ ਮੋਟਰ ਵੀ ਨਹੀਂ ਦਿਖਣੀ ਤੁਹਾਨੂੰ ਇੱਥੇ ਨੂੰ ਪੱਤੇ ਆ ਜਾਣੇ।
ਮੈਂ ਨਾ ਹੋਰ ਦੇਖਿਆ ਇੱਕ ਕੰਮ, ਮੈਂ ਟੈਂਕੀ 'ਤੇ ਚੜ ਗਿਆ ਉੱਥੇ ਆਪਣੀ ਪਿੰਡ ਵਾਲੀ ਪਰ ਟੈਂਕੀ 'ਤੇ ਚੜ ਕੇ ਨਾ ਮੈਂ
ਹੂੰ ਉਹ ਹਾਂ ਹੂੰ
ਆ ਸਾਰਾ ਏਰੀਆ ਦਿਖਦਾ, ਰੋਪੜ ਥਈ ਉਹ ਤੇਰਾ ਬਾੜਾ ਸਲੌਰਾ ਰੋਪੜ ਆਹ ਮੰਡ ਮੁੰਡ, ਇੱਧਰ ਜਿੱਧਰ ਮਰਜ਼ੀ ਦੇਖ ਨਿਗਾਹ ਮਾਰ ਲਿਆ, ਤੈਨੂੰ ਬੂਟਾ ਹੀ ਬੂਟਾ ਦੇਖਣਾ, ਪਿੰਡ ਦਿਖਣਾ ਹੀ ਨਹੀਂ।
ਹਾਂ
ਚਾਚਾ ਦਾ ਪਾਣਾ ਵਰਤੇ ਅੰਬ ਅੰਬ ਵੀ ਦੇਖ ਦੇਖਦਾ ਅਮਰੂਦ ਚਾਚਾ ਦੇਖ
ਦੇਖਦਾ ਉੱਪਰ ਤਾਂ ਦੇਖੀ ਮੈਂ ਚੜ ਕੇ ਉੱਪਰ ਦੇਖਿਆ ਸਿਰੇ ਉੱਪਰ
ਬਾਈ ਲਾ
ਸਕਦਾ ਬਾਈ।
ਟੈਂਕੀ ਦੇ ਉੱਪਰ।
ਆ ਉੱਥੇ ਦਊਗਾ ਲੋਕਡਾਊਨ ਭਾਈ ਅਸੀਂ ਬੈਠੇ ਉੱਥੇ, ਮੌਸਮ ਬਹੁਤ ਵਧੀਆ ਹੋਇਆ ਪਿਆ।
ਯਾਰ ਇਹ ਪੁਰਾਣੀ ਗੱਲ ਆ, ਰਾਤ ਦੀ ਗੱਲ ਆ ਤੂੰ ਕਹਿੰਦਾ ਉਹ ਪਹਾੜਾਂ ਵਗਾ ਚੁੱਲ੍ਹਾ ਬਲਦਾ ਦੱਸ ਮੈਨੂੰ।
ਹਾਂ ਆਹੋ ਚੁੱਲ੍ਹਾ ਬਲਦਾ ਤਾ ਯਾਰ, ਚੁੱਲ੍ਹਾ ਬਲਦਾ ਤਾ।
ਚੁੱਲ੍ਹਾ ਵੀ ਕਿ ਲੈਣ ਦੀ ਉਹ।
ਜਾਂ ਸਾਫ ਹੁੰਦਾ ਅੱਗ ਵੀ ਬਲਦੀ ਤੈਨੂੰ ਦਿਖਣੀ ਆ, ਬੱਲਾ ਵੀ ਬਲਦਾ ਦੇਖਣਾ।
ਚਲੋ ਇਹ ਜੇ ਚੁੱਲ੍ਹਾ ਇੰਨਾ ਵੀ ਨਹੀਂ ਚੁੱਲ੍ਹਾ ਯਾਰ।
ਮਾਂ ਰੋਟੀਆਂ ਪਕਾਉਂਦਾ ਕੋਈ।
ਮੈਂ ਚਾਚੇ ਐ ਵੀ ਦੱਸਦੇ ਰੋਟੀ ਮੱਕੀ ਦੀ ਪੱਕਦੀ ਕਿ ਕਣਕ ਦੀ। ਚਾਚੇ ਨੂੰ ਜ਼ਿਆਦਾ ਪਤਾ ਲੱਗਿਆ ਵੀ ਹੱਦ ਆ ਇਹ।
ਵੀ ਉਹ ਟਾਵਰ ਟੂਰ ਲਾਈਟ ਹੋਣੀ ਉੱਥੇ ਯਾਰ। ਐਂ ਐ ਨਹੀਂ
ਲੈ ਲੈ ਕੋਈ ਘਰ ਹੋਊਗਾ,
ਘਰ ਹੋਊਗਾ ਅੱਗੇ।
ਨਹੀਂ ਬਈ, ਇੰਨੀ ਲਾਈਟ ਇੰਨੀ ਦੂਰ ਤੇ ਨਹੀਂ ਆਉਂਦੀ ਯਾਰ,
ਘਰ ਹੁੰਦਾ ਇਹ। ਲੈ ਤੂੰ ਕਹਿੰਦਾ ਆਉਂਦੀ ਨਹੀਂ ਹੈਗੀ,
ਉਹ
ਨਹੀਂ ਆਉਂਦੀ
ਤੈਨੂੰ ਮੈਂ ਦਿਖਾਊਂਗਾ ਲਾਈਟ।
ਯਾਰ ਗੱਗੇ ਤੈਂ ਝੂਠ ਮੰਨਣਾ।
ਉਹ ਬਈ। ਇੰਨਾ ਸਾਈਜ਼ ਤਾਂ ਹੱਥ ਹੀ ਨਾਲ ਦਿਖਦਾ ਯਾਰ, ਚੁੱਲ੍ਹਾ ਹੋਊਗਾ ਯਾਰ ਉਹ।
ਕਿਆ ਦਾ ਕਿਆ ਹੋ ਗਿਆ ਫਿਰ, ਕਿਆ ਹੈ
ਚੁੱਲ੍ਹੇ ਦੀ ਚੁੱਲ੍ਹਾ ਨਹੀਂ ਹੈਗਾ, ਉਹ ਲਾਈਟ ਆ ਘਰ ਘੁਰ ਦੀ।
ਲੈ ਲਾਈਟ ਆ, ਬੜੀ ਲਾਈਟ ਆ ਕੋਈ।
ਉਹ ਚੁੱਲ੍ਹਾ ਬਲਦਾ ਸਾਲਾ ਘੱਟ ਵੱਧ ਹੁੰਦਾ ਤਾ।
ਜਾਂ ਹੁਣ ਓਏ ਜਾਂ ਬਰਸਾਤ ਜੀ
ਘੱਟ ਵੱਧ ਹੁੰਦਾ ਤਾਂ ਕਹਿੰਦਾ
ਹਾਂ
ਵਿੱਚ ਮੀਂਹ ਝੜੀ ਜੀ ਲਾ ਕੇ ਹਟਦੀ ਆ, ਇੱਥੇ ਨੂੰ ਹੋਰ ਵੀ ਪਹਾੜ 'ਚ ਦਿਖਦੇ ਹੁੰਦੇ, ਉਹ ਗੱਡੀਆਂ ਦੀ ਲਾਈਟਾਂ ਨੀ ਦਿਖਦੀਆਂ ਹੁੰਦੀਆਂ, ਲਾਈਟਾਂ ਤੋੜਦੀਆਂ
ਹੂੰ
ਰਾਤ ਨੂੰ ਦਿਖਦੀਆਂ।
ਹਾਂ
ਰਾਤ
ਬਿਲਡਿੰਗਾਂ ਦੀਆਂ
ਰਾਤ
ਨੂੰ ਦਿਖਦੀ
ਦਿਖਦੀਆਂ।
ਨੂੰ।
ਆ।
ਫਿਰ ਤੁਹਾਨੂੰ ਚਲੋ ਲਾਈਟ ਨਹੀਂ ਦਿਖੂ ਕਰਦੀ।
ਵਾਹ ਤਾਂ ਸਾਡੇ ਨੇੜੇ ਆ ਪਹਾੜ, ਇੱਥੇ ਚੁੱਲ੍ਹਾ ਬਲਦਾ ਤਾ ਯਾਰ।
ਹਾਂ ਆ ਤਾਂ ਨੇੜੇ ਆ।
ਉਹ ਬਾਈ ਦੇਖੋ ਸੱਚ ਚ ਚੁੱਲ੍ਹਾ ਹੀ ਦਾ ਬਸ ਖੁਸ਼ ਆ ਹੁਣ।
ਹਾਂ ਚੁੱਲ੍ਹਾ ਦਾ ਉਹ ਜਾਂ ਹੁਣ ਇੱਕ ਵਾਰੀ ਬੰਦ ਹੋ ਗਿਆ ਫੇਰ ਵਾਲ ਪਿਆ ਚੁੱਲ੍ਹਾ ਹੀ ਦਾ, ਚੁੱਲ੍ਹਾ ਹੀ ਦਾ।
ਫਿਰ ਰੋਟੀ ਕਾਹਦੀ ਹੈ?
ਜੇ ਇੱਕ ਵਾਰੀ ਹੁਣ ਲਾਈਟ ਘਟ ਗਈ,
ਹਾਂ
ਹੂੰ
ਬੰਦ ਹੋ ਗਈ, ਫੇਰ ਵਾਲ ਪਈ, ਫਿਰ ਚੁੱਲ੍ਹਾ ਹੀ ਦਾ ਉਹ।
ਢਾਬਾ ਢੁੱਬਾ ਹੋਣਾ ਕੋਈ ਚੁੱਲ੍ਹੇ ਚ ਬਣਾਉਂਦਾ।
ਢਾਬਾ ਢਾਬਾ ਹੋ ਸਕਦਾ ਜਿਹੜਾ ਕੋਈ ਮਰਜ਼ੀ ਆ, ਜਿਹਨੂੰ ਚੁੱਲ੍ਹਾ ਦਾ।
ਕਿਹੜਾ ਉਹ ਘੰਟਾ ਰੋਟੀਆਂ ਪਕਾਈ ਗਿਆ ਉੱਥੇ, ਢਾਬਾ ਡੁੱਬਾ ਹੀ ਹੁਣ ਘੰਟਾ ਬਲੀ ਗਿਆ ਹੁਣ।
ਹਾਂ
ਆਈ ਰਾਤ ਦੇ ਬਲੀ ਗਿਆ।
ਹਾਂ ਤੇ ਉੱਠ ਉੱਠ ਕੇ ਦੇਖਦਾ ਤਾ, ਤੂੰ ਉੱਠ ਕੇ ਦੇਖਿਆ ਸਾਰੀ ਰਾਤ ਪਲੀ ਗਈ ਆ।
ਠੀਕ ਹੈ ਚੁੱਲ੍ਹਾ ਬਾਈ ਦੇਖੋ ਫੈਸਲਾ ਹੋ ਗਿਆ ਚੁੱਲ੍ਹਾ ਦਾ।
ਹਾਂ
ਚੁੱਲ੍ਹਾ ਦਾ।
ਚਲੋ ਜੀ ਹੁਣ ਛੁੱਟੀ ਹੈ, ਛੁੱਟੀ ਹੈ ਜੀ।
ਚਲੋ ਚਲੋ ਚਲੋ।